ਬਹੁਤ ਹੀ ਇਤਿਹਾਸਕ ਦਿਨ ਹੈ। ਗੁਰੂ ਰਾਮਦਾਸ ਜੀ ਦੀ ਨਗਰੀ ਅੰਮ੍ਰਿਤਸਰ ਪਵਿੱਤਰ ਸ਼ਹਿਰ ਹੈ, ਜਿੱਥੇ ਗੁਰੂ ਰਾਮਦਾਸ ਜੀ ਦਾ ਘਰ ਹੈ, ਜਿੱਥੇ ਦੁਰਗਿਆਣਾ ਮੰਦਿਰ ਹੈ, ਜਿੱਥੇ ਭਗਵਾਨ ਵਾਲਮੀਕ ਜੀ ਦਾ ਮੰਦਿਰ ਹੈ। ਉਹ ਸ਼ਹਿਰ ਨੂੰ ਅੱਜ ਨਵਾਂ ਮੇਅਰ ਜਿਹੜਾ ਉਹ ਮਿਲਿਆ। ਕੱਲ੍ਹ ਜਿਹੜੇ ਚੋਣ ਹੋਈ ਆ, ਉਸ ਤੋਂ ਬਾਅਦ ਅੱਜ ਅਸੀਂ ਉਹਨਾਂ ਨੂੰ ਉਹਨਾਂ ਦੇ ਜਿਹੜਾ ਕੰਮਕਾਰ ਹੈ ਸ਼ੁਰੂ ਕਰਨ ਵਾਸਤੇ, ਕਿਉਂਕਿ ਕੰਮ ਬਹੁਤ ਲੇਟ ਅੱਗੇ ਹੋਏ ਆ, ਤੇ ਅਸੀਂ ਚਾਹੁੰਦੇ ਹਾਂ ਕਿ ਇੱਕ ਇੱਕ ਮਿੰਟ ਜਿਹੜਾ ਉਹ ਸਾਡੇ ਲਈ ਬਹੁਤ ਮਤਲਬ ਕੀਮਤੀ ਹੈ ਤੇ ਕੋਈ ਟਾਈਮ ਖਰਾਬ ਨਾ ਕੀਤਾ ਜਾਵੇ। ਇਸੇ ਕਰਕੇ ਅੱਜ ਅਸੀਂ ਮਤਲਬ ਮੋਤੀ ਭਾਟੀਆ ਜੀ ਨੂੰ ਉਹਨਾਂ ਦੀ ਚੇਅਰ ਤੇ ਬਿਠਾਉਣ ਵਾਸਤੇ ਆਏ ਹਾਂ। ਔਰ ਮੈਂ ਅੰਮ੍ਰਿਤਸਰ ਨਿਵਾਸੀਆਂ ਨੂੰ ਤੁਹਾਡੇ ਥਰੂ ਕਹਿਣਾ ਚਾਹੁੰਦਾ ਕਿ ਅੰਮ੍ਰਿਤਸਰ ਨਿਵਾਸੀਆਂ ਦੀਆਂ ਆਸਾਂ ਤੇ ਖਰੇ ਉਤਰਨ ਵਾਸਤੇ ਅਸੀਂ ਰਾਤ ਦਿਨ ਇੱਕ ਕੰਮ ਕਰਾਂਗੇ। ਸਾਡੀ ਸਾਰੀ ਟੀਮ ਮੋਤੀ ਭਾਟੀਆ ਜੀ ਦੀ ਅਗਵਾਈ ਦੇ ਹੇਠ ਸ਼ਹਿਰ ਦੇ ਜਿੰਨੇ ਵੱਡੇ ਮੁੱਦੇ ਹੈ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਵੀ ਕਰਾਂਗੇ ਔਰ ਕਿਸੇ ਵੀ ਸ਼ਹਿਰ ਦੇ ਵਸਨੀਕ ਨੂੰ ਕੋਈ ਕਿਸੇ ਕਿਸਮ ਦੀ ਤਕਲੀਫ ਆਵੇ ਉਹ ਨਹੀਂ ਹੋਣ ਦਿੱਤੀ ਜਾਊਗੀ। ਕੰਮ ਅਸੀਂ ਪਹਿਲਾਂ ਵੀ ਕਰਦੇ ਸੀਗੇ, ਪਰ ਕਿਉਂਕਿ ਸਥਾਨਕ ਸਰਕਾਰਾਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅਦਾਰਾ ਹੈ, ਇਹਨਾਂ ਦੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਹੋਂਦ ਹੈ ਔਰ ਬਹੁਤ ਜ਼ਿਆਦੀਆਂ ਇਹਨਾਂ ਕੋਲ ਪਾਵਰਾਂ ਹੈ। ਇਸ ਕਰਕੇ ਇਸ ਨਗਰ ਨਿਗਮ ਦੇ ਹਾਊਸ ਨੂੰ ਬਣਾਉਣਾ, ਮੇਅਰ ਨੂੰ ਬਣਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ। ਬਹੁਤ ਸਾਰੇ ਕੰਮ ਇੱਦਾਂ ਦੇ ਆ ਜਿਹੜੇ ਹਾਊਸ ਦੀ ਮਤਲਬ ਜਿਹੜਾ ਉਹ ਉਹ ਜਿੱਦਾਂ ਚਿਰ ਹਾਊਸ ਨਹੀਂ ਬਣਦਾ ਉਸ ਤੋਂ ਬਿਨਾਂ ਉਹ ਕੰਮ ਜਿਹੜੇ ਨਹੀਂ ਹੋ ਸਕਦੇ। ਸੋ ਅੱਜ ਤੋਂ ਮਤਲਬ ਜਿਹੜੇ ਕੰਮ ਅੰਮ੍ਰਿਤਸਰ ਜ਼ਿਲ੍ਹੇ ਦੇ ਉਹ ਸ਼ੁਰੂ ਹੋ ਜਾਣਗੇ ਸ਼ਹਿਰ ਦੇ। ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਤੁਹਾਡੀ ਜੋ ਵੀ ਕੰਪਲੇਂਟ ਹੈ, ਸਾਡੇ ਮੇਅਰ ਸਾਹਿਬ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਇੱਥੇ ਬੈਠਿਆ ਕਰਨਗੇ। ਸਾਡੇ ਜਿੰਨੇ ਐਮ ਸੀ ਹੈ, ਜਿੱਦਾਂ ਮੇਅਰ ਸਾਹਿਬ ਨੇ ਕਿਹਾ, ਸਾਡੇ ਲਈ ਕੋਈ ਇਹ ਨਹੀਂ ਹੈ ਕਿ ਕੌਣ ਕਿਹੜੀ ਪਾਰਟੀ ਦਾ, ਕੌਣ ਕਿੱਥੇ ਕੌਂਸਲਰ ਹੈ। ਸਾਡੇ ਲਈ ਹਰ ਵਾਰਡ ਦਾ ਬਰਾਬਰ ਵਿਕਾਸ ਕਰਨਾ ਉਹ ਜ਼ਰੂਰੀ ਹੈ, ਸਾਰੇ ਸ਼ਹਿਰ ਦਾ ਵਿਕਾਸ ਕਰਨਾ ਜ਼ਰੂਰੀ ਹੈ। ਔਰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੀ ਪਾਰਟੀ ਦੇ ਨੁਮਾਇੰਦੇ ਖੜੇ ਹੋਏ ਸੀ ਇਲੈਕਸ਼ਨ ਦੇ ਵਿੱਚ, ਜਿਹੜੇ ਰਹਿ ਗਏ, ਜਿਹੜੇ ਹਾਰ ਗਏ, ਕੋਈ ਗੱਲ ਨਹੀਂ, ਪਰ ਉਹਨਾਂ ਨੂੰ ਵੀ ਬਰਾਬਰ ਇੱਜ਼ਤ ਮਾਨ ਜਿਹੜਾ ਇਸ ਹਾਊਸ ਦੇ ਵਿੱਚ ਦਿੱਤਾ ਦਿੱਤਾ ਜਾਊਗਾ। ਉਹਨਾਂ ਦੇ ਵੀ ਕੰਮਕਾਜ ਜਿਹੜੇ ਬਰਾਬਰ ਦੇ ਕੀਤੇ ਜਾਣਗੇ, ਜਿਹੜੇ ਸਾਡੀ ਪਾਰਟੀ ਦੇ ਵਰਕਰ ਆ, ਜਿਹੜੇ ਜਿਹੜੇ ਵਿਚਾਰੇ ਬੜੇ ਚਿਰ ਦੀ ਜਦੋਜਹਿਦ ਕਰਦੇ, ਜਿੱਤ ਹਾਰ ਹੋਣੀ ਹੋਰ ਗੱਲ ਹੈ, ਪਰ ਉਹ ਪਾਰਟੀ ਦੇ ਬੜੇ ਕਮਿਟਡ ਸਾਥੀ ਨੇ, ਉਹਨਾਂ ਦੇ ਕੰਮਕਾਜ ਵੀ ਜਿਹੜੇ ਪਹਿਲ ਦੇ ਆਧਾਰ ਤੇ ਹੋਣਗੇ। ਸੋ ਮੈਂ ਤੁਹਾਡੇ ਥਰੂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ ਔਰ ਮੈਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਹੁਣ ਅੰਮ੍ਰਿਤਸਰ ਦਾ ਸਾਰਾ ਵਿਕਾਸ ਜਿਹੜਾ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬਹੁਤ ਵਧੀਆ ਇੱਕ ਸਾਰ ਇੱਕ ਬਰਾਬਰ ਦਾ ਹੋਏਗਾ, ਸਾਰੇ ਸ਼ਹਿਰ ਦਾ ਹੋਏਗਾ। ਕਿ ਇਹ ਨਹੀਂ ਹੈ ਕਿ ਇੱਥੇ ਆਪ ਦੇ ਮਤਲਬ ਐਮਸੀ ਆ ਉੱਥੇ ਹੋ ਰਿਹਾ, ਦੂਜੇ ਥਾਂ ਨਹੀਂ ਹੋ ਰਿਹਾ। ਸਾਰੇ ਆਉਣ, ਬਾਹਾਂ ਖੁੱਲੀਆਂ, ਹਰ ਇੱਕ ਨਾਲ ਪਿਆਰ ਕਰਦੇ ਆ, ਸਤਿਕਾਰ ਕਰਦੇ ਆ। ਸਿਆਸਤ ਆਪਣੀ ਥਾਂ ਆ, ਪਰ ਸ਼ਹਿਰ ਦਾ ਵਿਕਾਸ ਆਪਣੀ ਥਾਂ ਆ। ਸੋ ਜਿੱਥੇ ਵੀ ਕਿਤੇ ਵਿਕਾਸ ਹੋਣ ਵਾਲਾ, ਚਾਹੇ ਉਹ ਕੋਈ ਸਾਥੀ ਬੀਜੇਪੀ ਦੇ ਐਮਸੀ ਨੇ, ਕੋਈ ਅਕਾਲੀ ਦਲ ਦੇ ਆ, ਕੋਈ ਕਾਂਗਰਸ ਦੇ ਆ, ਜਿੱਥੇ ਵੀ ਉਹਨਾਂ ਦੀਆਂ ਵਾਰਡਾਂ ਦੇ ਵਿੱਚ ਕੰਮ ਹੋਣ ਵਾਲਾ, ਆ ਕੇ ਮੇਅਰ ਸਾਹਿਬ ਨੂੰ ਦੱਸਣ, ਉਹਨਾਂ ਦੇ ਕੰਮ ਜਿਹੜੇ ਆ ਬਰਾਬਰ ਅਸੀਂ ਕਰਾਂਗੇ। ਮੈਂ ਤੁਹਾਨੂੰ ਕਹਿਣਾ ਚਾਹੁੰਦਾ।
ਧਾਲੀਵਾਲ ਸਾਹਿਬ, ਅੱਜ ਕਾਂਗਰਸ ਨੇ ਧਰਨਾ ਲਾਇਆ, ਉਹ ਕਹਿੰਦੇ ਵੀ ਲੋਕਤੰਤਰ ਦੀ ਹੱਤਿਆ ਕੀਤੀ ਗਈ ਹੈ ਭੰਡਾਰੀ ਪੁਲ ਦੇ ਉੱਪਰ।
ਕਾਹਦੀ ਹੱਤਿਆ ਕੀਤੀ ਹੈ?
ਲੋਕਤੰਤਰ ਦੀ, ਡੈਮੋਕ੍ਰੇਸੀ ਦੀ ਕਹਿੰਦੇ ਹੱਤਿਆ ਕੀਤੀ ਹੈ। ਬਿਲਕੁਲ ਕਹਿੰਦੇ ਸਾਡੇ ਕੋਲ ਮੈਜੋਰਟੀ ਜ਼ਿਆਦਾ ਸੀ, ਇਹਨਾਂ ਨੇ
ਅਰੇ ਕੱਲ ਆਪਾਂ ਸਟੇ ਲਿਆਵਾਂਗੇ ਚੌਵੀ ਘੰਟੇ ਅੰਦਰ ਹਾਈ ਕੋਰਟ।
ਇੱਕ ਮਤਲਬ ਜਿਹੜਾ ਕਾਂਗਰਸ ਦਾ ਜਿਹੜਾ ਡਰਾਮਾ ਚੱਲ ਰਿਹਾ, ਕਾਂਗਰਸ ਪਿਛਲੇ ਕਈ ਮਹੀਨਿਆਂ ਤੋਂ ਡਰਾਮੇਬਾਜ਼ ਪਾਰਟੀ ਬਣ ਗਈ, ਕੋਈ ਮੁੱਦਾ ਨਹੀਂ ਹੈ, ਕੁਝ ਨਹੀਂ ਹੈ। ਵੋਟਿੰਗ ਹੋਈ ਆ, ਉਹਨਾਂ ਦੇ ਰਾਜ ਦੇ ਵਿੱਚ ਹੁੰਦਾ ਰਿਹਾ। ਡੈਮੋਕ੍ਰੇਸੀ ਦਾ ਕਤਲ ਹੋਇਆ ਕਿ ਇਹ ਮੋਤੀ ਭਾਟੀਆ ਦੀ ਮੇਅਰ ਬਣ ਗਏ ਤੇ ਡੈਮੋਕ੍ਰੇਸੀ ਦਾ ਕਤਲ ਹੈ? ਸਵੇਰੇ ਸੋਨੀ ਨੂੰ ਬਣਾ ਦੋ ਤੇ ਡੈਮੋਕ੍ਰੇਸੀ ਬਹੁਤ ਹੋ ਗਈ।
ਇਹ, ਅ, ਅ, ਮੰਤਰੀ ਸਾਹਿਬ, ਇੱਕ ਗੱਲ ਹੈ, ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਕਿਉਂਕਿ ਅੰਦਰ ਜਿਹੜੇ ਹੱਥ ਖੜੇ ਹੋਏ ਆ ਕਿਸੇ ਕੋ, ਪਰ ਜਿਹੜੀ ਉਹ ਵੀਡੀਓ ਕਲਿੱਪ ਹੈਗੀ ਹੈ, ਤੁਸੀਂ ਮੀਡੀਆ ਨੂੰ ਤਾਂ ਦੇ ਦਿਓ ਕਿ ਅੰਦਰ ਜੋ ਹੋਇਆ ਉਹ ਵੀਡੀਓ ਕਲਿੱਪ ਤੁਹਾਡੀ ਬਣੀ ਹੈ ਨਾ।
ਸਾਰਾ ਤੁਸੀਂ ਜਦੋਂ ਮਰਜ਼ੀ ਕਮਿਸ਼ਨਰ ਸਾਹਿਬ ਕੋਲ ਲੈ ਜਾਓ, ਸੁਣੋ।
ਉਹ- ਉਹ ਜਨਹਿਤ ਕਰ ਦਿਓ, ਪਤਾ ਲੱਗ ਜੂਗਾ ਅੰਦਰ ਕੀ ਹੋਇਆ।
ਕਿਉਂਕਿ ਜਿਹੜਾ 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 ਸਰ ਮੇਰੀ ਗੱਲ ਸੁਣੋ, ਜਿਹੜਾ ਇਲੈਕਸ਼ਨ ਦਾ ਪ੍ਰੋਸੀਜਰ ਹੈ, ਜਿਹੜਾ ਇਲੈਕਸ਼ਨ ਇੰਚਾਰਜ ਸਾਡਾ ਅਬਜ਼ਰਵਰ ਸੀਗਾ, ਆਰਓ ਸੀਗਾ, ਤੁਸੀਂ ਉਹ ਤੋਂ ਲੈ ਲਓ, ਉਹ ਤਾਂ ਲੀਗਲ ਡਾਕੂਮੈਂਟ ਹੈ।
ਜੀ। ਜੀ।
ਧਾਲੀਵਾਲ ਸਾਹਿਬ, ਕੱਲ ਅਮਨ ਅਰੋੜਾ ਸਾਹਿਬ ਕੱਲ ਅਮਨ ਅਰੋੜਾ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਕਿਹਾ ਸਾਨੂੰ ਅਕਾਲੀ ਦਲ ਵਾਲਿਆਂ ਨੇ ਵੀ ਜਿਹੜਾ ਹੈ ਸਮਰਥਨ ਦਿੱਤਾ ਹੈ, ਤੇ ਸ਼ਾਮ ਨੂੰ ਬਿਕਰਮ ਸਿੰਘ ਮਜੀਠੀਆ ਪ੍ਰੈਸ ਕਾਨਫਰੰਸ ਕਰ ਦਿੰਦੇ ਆ, ਉਹ ਚਾਰ ਆਪਣੇ ਨਾਲ ਬਹਾ ਲੈਂਦੇ ਆ ਜਿਹੜੇ ਕੌਂਸਲਰ ਹੈਗੇ ਨੇ ਜੀ।
ਉਹ ਤਾਂ ਕੋਈ
ਚਲੋ।
ਉਹ ਕਹਿੰਦਾ ਵੀ ਹਾਈ ਕੋਰਟ 'ਚ ਜਾਵਾਂਗੇ। ਮਤਲਬ ਇਹ ਸਾਰੀਆਂ ਚੀਜ਼ਾਂ ਇੱਕ ਆ ਰਹੀਆਂ ਸਾਹਮਣੇ।
ਚਲੋ ਹਾਈ ਕੋਰਟ ਹਾਈ ਕੋਰਟ ਉਹ ਜਾਣਗੇ, ਤੁਸੀਂ ਤਿਆਰ ਹੋ?
ਤੁਸੀਂ ਜਵਾਬ ਦੇ ਦਿਓ।
ਹਾਈ ਕੋਰਟ ਉਹ ਜਾ ਰਹੇ ਆ।
ਕਾਹਦੇ ਲਈ?
ਸਟੇ ਵਾਸਤੇ।
ਹੈਂ?
ਸਟੇ ਵਾਸਤੇ। ਕਹਿੰਦੇ ਮੋਤੀ Bhatia ਚੌਵੀ ਘੰਟੇ ਦਾ ਹੀ ਉਹ ਮੇਅਰ ਰਹੇਗਾ।
ਕਾਹਦਾ stay? ਕੌਣ?
ਕਾਂਗਰਸ ਕਹਿ ਰਹੀ ਹੈ।
ਕਾਂਗਰਸ ਤੇ ਕਿਹਦੀ ਮੇਅਰ ਬਣਨਾ ਹੀ ਨਹੀਂ। ਕਾਂਗਰਸ ਤੇ ਤੁਹਾਨੂੰ ਕਹਿੰਦੇ ਮੇਅਰ ਬਣਨਾ ਨਹੀਂ ਆਮ ਆਦਮੀ ਪਾਰਟੀ ਦਾ। ਚੌਵੀ ਘੰਟੇ ਦਾ ਪਰਮਿਟ ਹੈ ਉਹਨਾਂ ਕੋਲ। ਜੇ ਉਹ ਹਾਈ ਕੋਰਟ ਜਾ ਸਕਦੇ, ਸਾਡੇ ਕੋਲ ਹਾਈ ਕੋਰਟ ਦਾ ਰਾਹ ਨਹੀਂ ਹੁੰਦਾ ਸਾਨੂੰ। ਸਾਡੇ ਕੋਲ ਵਕੀਲ ਹੈ ਨਹੀਂਗੇ, ਕੀ ਨਹੀਂ ਹੈਗਾ ਸਾਡੇ ਕੋਲ ਜੀ ਚੌਵੀ ਘੰਟੇ ਦਾ ਜੀ। ਇਹਨਾਂ ਦੀਆਂ ਗੱਲਾਂ ਸੁਣਦੇ ਤੁਸੀਂ, ਇਹਨਾਂ ਦੀਆਂ ਸਭ ਗੱਲਾਂ ਨਾ ਸੁਣਿਆ ਕਰੋ। ਰਾਤੀ ਸੁਣੋ ਸੁਣੋ
ਹਾਈ ਕੋਰਟ ਹਾਈ ਕੋਰਟ ਦੀ ਡਾਇਰੈਕਸ਼ਨ ਪੂਰੀ ਆ।
ਸੁਣੋ।
ਯਾਰ, ਇੱਕ ਕਰਕੇ ਪੁੱਛ ਲਓ ਯਾਰ। ਡਾਇਰੈਕਸ਼ਨ ਪੂਰੀ ਕੀਤੀ ਆ ਨਾ?
ਕੀਤੀ ਆ।
ਬਸ ਗੱਲ ਖਤਮ। ਗੱਲ ਖਤਮ।
ਅਸੀਂ ਹਾਈ ਦੇਖੋ, ਕੱਲ ਦੁਪਹਿਰੇ ਹਾਈ ਕੋਰਟ ਦੀ ਡਾਇਰੈਕਸ਼ਨ ਤੇ ਇਲੈਕਸ਼ਨ ਹੋਈ ਆ, ਕੋਈ ਏਦਾਂ ਦੀ ਕੋਈ ਗੱਲ ਨਹੀਂ ਹੋਈ, ਸਮਝੇ ਕਿ ਨਹੀਂ ਗੱਲ?
ਗੱਲ ਖਤਮ ਹੋ ਗਈ।
ਧਾਰੀਵਾਲ ਸਾਹਮਣੇ, ਧਾਰੀਵਾਲ ਸਾਹਿਬ, ਸੀਨੀਅਰ ਡਿਪਟੀ ਮੇਅਰ ਦਾ ਵੀ ਰੋਲਾ ਜੀ, ਉਹ ਵੀ ਰੋਲਾ ਪੈ ਰਿਹਾ ਕਿ ਉਹ ਆਪਣਾ ਨਾਰਾਜ਼ ਨੇ।
ਕਿੱਥੇ ਆ ਤੁਹਾਡੇ ਕੋਲ ਹੈਗਾ ਅਸਤੀਫਾ? ਦਿਖਾਓ।
ਅਫਵਾਹ ਹੈ।
ਤੁਸੀਂ ਅਫਵਾਹਾਂ ਦੇ ਨਾ ਯਕੀਨ ਕਰਿਆ ਕਰੋ।
ਤੁਹਾਡੇ ਨਾਲ ਕਿੱਥੇ?
ਸਾਡੀ ਮੇਰੀ ਗੱਲ ਸੁਣੋ, ਉਹ ਸੁਣੋ ਸੁਣੋ, ਸਾਡੀ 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 ਗੱਲ ਸਾਡੀ ਕਲੀਅਰ ਹੈ।
ਅਸੀਂ ਸਰ ਤੁਹਾਡੇ ਕੋਲ ਕਲੀਅਰ ਕਰਨੇ ਆ, ਕਲੀਅਰ ਕਰਨੇ ਤੁਹਾਡੇ ਕੋਲ, ਤੁਹਾਡੇ ਕੋਲ ਕਲੀਅਰ ਕਰਨੇ ਆ ਅਸੀਂ, ਯਕੀਨ ਨਹੀਂ ਕਰ ਰਹੇ, ਕਲੀਅਰ ਕਰ ਰਹੇ ਆ।
ਸੁਣੋ, ਅੱਜ ਅਸੀਂ ਪ੍ਰੋਗਰਾਮ ਬਣਾਇਆ ਸੀ ਇਕੱਲੇ ਮੇਅਰ ਸਾਹਿਬ ਦਾ। ਨੈਕਸਟ ਵੀਕ ਅਸੀਂ ਆਪਣੇ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਨੂੰ ਜਿਹੜਾ ਇਦਾਂ ਹੀ ਪ੍ਰੋਗਰਾਮ ਕਰਕੇ ਦੋਵਾਂ ਨੂੰ ਪਾਵਾਂਗੇ। ਤੁਸੀਂ ਇਹਨਾਂ ਦੀ ਅਫਵਾਹਾਂ 'ਚ ਨਾ ਆਓ। ਇਹ ਅਫਵਾਹਾਂ ਫੈਲਾ ਫੈਲਾ ਕੇ ਤੇ ਪ੍ਰਤਾਪ ਬਾਜਵਾ ਹੋਣੀ ਲੁੱਟ ਕੇ ਖਾ ਗਏ ਸੋਨੀ ਹੋਣੀ ਅੰਮ੍ਰਿਤਸਰ ਨੂੰ ਤੇ ਪੰਜਾਬ ਨੂੰ। ਫਿਰ ਇਹਨਾਂ ਦੀਆਂ ਗੱਲਾਂ ਚ ਆਉਂਦੇ ਯਾਰ। ਹੋਰ ਕੋਈ ਗੱਲ ਕਰਿਆ ਕਰੋ।
ਨਹੀਂ, ਆਪਾਂ ਗੱਲਾਂ 'ਚ ਨਹੀਂ, ਆਪਾਂ ਸਵਾਲ ਕਰਦੇ ਆ, ਗੱਲਾਂ 'ਚ ਨਹੀਂ ਕਰਦੇ, ਆਪਾਂ ਸਵਾਲ ਕੀਤੇ ਆ, ਆਪਾਂ ਗੱਲਾਂ 'ਚ ਨਹੀਂ ਆਉਂਦੇ ਸਰ,
ਨਹੀਂ ਧਾਲੀਵਾਲ ਸਾਹਿਬ, ਸਾਡਾ ਡੈਮੋ ਸਾਡਾ ਡੈਮੋਕ੍ਰੈਟਿਕ ਰਾਈਟ ਹੈ ਸਵਾਲ ਪੁੱਛਣਾ।
ਕਿਸੇ ਕਿਸੇ ਦੇ ਕਿਸੇ ਦੇ
ਗੱਲਾਂ 'ਚ ਨਹੀਂ ਆਉਂਦੇ। ਸਵਾਲ ਹੈ, ਸਵਾਲ
ਸਾਡਾ
ਕਿਸੇ
ਤੇ ਮੰਨੋ ਗਲਤੀ ਆਪਣੀ
ਡੈਮੋਕ੍ਰੈਟਿਕ ਰਾਈਟ ਹੈ ਸਵਾਲ
ਸਰ
ਸਰ, ਤੁਸੀਂ ਆਪਣੀ ਗਲਤੀ ਮੰਨੋ, ਗੱਲ ਆਪਾਂ
ਪੁੱਛਣਾ।
ਸਰ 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 ਮੇਰੀ ਗੱਲ ਸੁਣੋ, ਕਿਸੇ ਨੇ ਕੋਈ ਮਤਲਬ ਅਸਤੀਫਾ ਨਹੀਂ ਦਿੱਤਾ, ਕੁਛ ਨਹੀਂ ਹੋਇਆ।
ਸਵਾਲ ਕਰ ਰਹੇ ਹਾਂ, ਗੱਲ 'ਚ ਨਹੀਂ ਆ ਰਹੇ। ਰਾਈਟ ਸਰ
ਬਸ ਠੀਕ ਹੈ।
ਅਗਲੇ ਵੀਕ ਅਸੀਂ ਇੱਥੇ ਹੀ ਤੁਹਾਨੂੰ ਬੁਲਾਵਾਂਗੇ, ਤੁਹਾਡੇ ਸਾਹਮਣੇ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਨੂੰ ਜਿਹੜਾ ਆਪਣੇ ਕੁਰਸੀ ਤੇ
ਜੀ।
ਸਰ, ਕੱਲ ਦੀ ਘਟਨਾ ਤੋਂ ਬਾਅਦ ਸੀਪੀ ਸਾਹਿਬ ਦਾ ਵੀ ਬੜਾ ਰੌਲਾ ਉੱਠਿਆ ਜੀ, ਉਹਨਾਂ ਨੂੰ ਲੁਧਿਆਣੇ ਤਬਾਦਲਾ ਕਰ ਦਿੱਤਾ ਗਿਆ।
ਬਸ
ਕੀ ਇਸ ਇਸ ਘਟਨਾ ਇਸ ਘਟਨਾ ਨੂੰ ਲੈ ਕੇ ਹੋਇਆ ਜੀ ਜਾਂ ਉਹਨਾਂ ਨੇ?
ਹੋ ਗਿਆ। ਉਹ ਦੱਸੋ ਮੀਡੀਆ ਨੇ ਬਾਹਰ ਹੋਇਆ ਕਿਤੇ?
ਨਹੀਂ ਸਰ, ਕਲੀਅਰ
ਦੱਸੋ,
ਸਰ, ਕਲੈਰਿਟੀ ਕਰ ਦਿਓ,
ਕਰੋ ਤੁਸੀਂ ਸਰ, ਤੁਸੀਂ ਕਲੀਅਰ ਕਰੋ।
ਉਹ ਦੱਸੋ ਯਾਰ, ਦੱਸੋ ਯਾਰ।
ਕਲੈਰੀਫਾਈ ਕਰ ਦੋ ਨਾ।
ਕਲੈਰੀਫਾਈ ਕਰ ਦਿਓ ਨਾ।
ਕਲੀਅਰ ਕਰ ਦੋ ਨਾ।
ਨਹੀਂ ਨਹੀਂ ਨਹੀਂ, ਕੋਈ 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 ਨਾ ਕਿਤੇ ਬਲੀ ਨਾ ਏਦਾਂ ਦੀ ਕੋਈ ਗੱਲ।
ਓਕੇ ਓਕੇ
ਇੱਕ ਧਾਲੀਵਾਲ ਸਾਹਿਬ, ਇਸ ਤੋਂ ਹਟ ਕੇ ਸਵਾਲ ਹੈ, ਅੱਜ ਡੇਰਾ ਮੁਖੀ ਨੂੰ ਫਿਰ ਪਰੋਲ ਮਿਲੀ ਹੈ ਔਰ ਸਿਰਸਾ ਡੇਰੇ ਦੇ ਵਿੱਚੋਂ ਪਹਿਲੀ ਵਾਰ ਇਸ ਵਾਰ ਆਏ ਪਰੋਲ ਤੇ, ਉਹਦੇ ਬਾਰੇ ਕੀ ਕਹਿਣਾ?
ਸਰ, ਦਿੱਲੀ ਇਲੈਕਸ਼ਨ 'ਚ ਕਿੰਨੇ ਦਿਨ ਰਹਿੰਦੇ ਆ? ਬੀਜੇਪੀ ਨੂੰ ਜੋ ਲੋੜ ਪੈਂਦੀ ਇਲੈਕਸ਼ਨ ਨੂੰ ਕੱਢ ਕੇ ਲੈ ਆਉਂਦੇ, ਗੱਲ ਕਿੰਨੀ ਆ? ਪੰਜ ਛੇ ਦਿਨ ਰਹਿ ਗਏ ਉਹਨਾਂ ਨੂੰ ਉੱਥੇ ਕਰਨਗੇ, ਉਹ ਉੱਥੇ ਕੀ ਆ? ਬੀਜੇਪੀ ਆਪਣੇ ਪੋਲੀਟੀਕਲ ਇੰਟਰਸਟ ਦੇ ਮਤਲਬ ਹਿਸਾਬ ਨਾਲ ਉਹਨਾਂ ਨੂੰ ਬੇਲ ਦੇ ਦਿੰਦੀ ਆ। ਜਦੋਂ ਪੋਲੀਟੀਕਲ ਇੰਟਰਸਟ ਪੂਰਾ ਹੋ ਜਾਂਦਾ ਉਹਨਾਂ ਜੇਲ੍ਹ ਛੱਡ ਉਹਦੇ, ਗੱਲ ਤੇ ਇੰਨੀ।
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਅੰਮ੍ਰਿਤਸਰ ਵਾਸਤੇ ਕੀ ਕਰਨ ਜਾ ਰਹੇ ਹੋ ਅੱਜ? ਅੱਜ ਅੱਜ- ਅੱਜ ਲੋੜ ਹੈ ਮੇਅਰ ਦੀ, ਕਿਤੇ ਪਿਛਲੇ ਢਾਈ ਸਾਲਾਂ ਤੋਂ ਮੇਅਰ ਦੀ ਲੋੜ ਸੀ, ਅੱਜ ਮੇਅਰ ਸਾਹਿਬ ਬਣ ਗਏ ਨੇ।
ਅੰਮ੍ਰਿਤਸਰ ਵਾਸਤੇ ਅੰਮ੍ਰਿਤਸਰ ਵਾਸਤੇ ਜਿੰਨੇ ਕੰਮ ਰੁਕੇ, ਵੇਖੋ ਸਾਡੇ ਲਈ ਸਭ ਤੋਂ ਵੱਡਾ ਚੈਲੰਜ ਜਿਹੜਾ ਆ ਅੰਮ੍ਰਿਤਸਰ ਸ਼ਹਿਰ ਦਾ, ਇੱਥੋਂ ਦਾ ਸੀਵਰੇਜ ਸਿਸਟਮ ਠੀਕ ਕਰਨਾ, ਲੋਕਾਂ ਦਾ ਗੰਦੇ ਪਾਣੀ ਦਾ ਨਿਕਾਸ ਜਿਹੜਾ ਉਹਨੂੰ ਸਹੀ ਢੰਗ ਨਾਲ ਕਰਨਾ ਤੇ ਪੀਣ ਵਾਲਾ ਪਾਣੀ ਚੰਗਾ ਜਿਹੜਾ ਲੋਕਾਂ ਦੇ ਘਰੀਂ ਭੇਜਣਾ ਤੇ ਸ਼ਹਿਰ ਦੀ ਸਫਾਈ ਜਿਹੜੀ ਆ ਮੇਨ, ਸ਼ਹਿਰ ਦੇ ਵਿੱਚ ਲਾਈਟਾਂ, ਕੈਮਰੇ, ਹਰ ਚੀਜ਼।
ਅਗਲਾ ਢਾਈ ਸਾਲ ਕੀ ਕੀ ਕਰ ਰਹੇ ਹੋ?
ਅੰਮ੍ਰਿਤਸਰ ਨੂੰ ਅੰਮ੍ਰਿਤਸਰ ਜਿਹੜਾ ਇਸ ਵੇਲੇ ਮਤਲਬ ਜਿਹੜਾ ਯਾਤਰੀ ਸਾਰੇ ਦੁਨੀਆ ਦੇ ਸਭ ਤੋਂ ਵੱਧ ਯਾਤਰੀ ਇੱਥੇ ਆਉਂਦੇ ਆ, ਟੂਰਿਸਟ ਹੱਬ ਆ। ਇਹ ਸ਼ਹਿਰ ਨੂੰ ਸਾਫ਼ ਸੁਥਰਾ ਤੇ ਸੁੰਦਰ, ਕਲੀਨ ਐਂਡ ਗ੍ਰੀਨ ਬਣਾਉਣਾ ਸਾਡਾ ਮੇਅਰ ਤੇ ਸਾਡੀ ਸਾਰੀ ਟੀਮ ਦਾ ਪਹਿਲਾ ਕੰਮ।
ਧਾਲੀਵਾਲ ਸਾਹਿਬ, ਉਹ ਕਲੀਅਰ ਕਰ ਦਿਓ ਜਿਹੜੀ ਬਿਕਰਮ ਮਜੀਠੀਆ ਨੇ ਕੱਲ ਸ਼ਾਮ ਨੂੰ ਅਕਾਲੀ ਦਲ ਦੇ ਕੌਂਸਲਰ ਬਿਠਾ ਕੇ ਪ੍ਰੈਸ ਕਾਨਫਰੰਸ ਕੀਤੀ
ਸਰ, ਧਾਲੀਵਾਲ ਸਾਹਿਬ, ਤੁਹਾਡੇ ਹਲਕੇ ਤੋਂ
ਉਹ ਯਾਰ ਮਜੀਠੀਆ ਰੋਜ਼ ਪਤਾ ਨਹੀਂ ਸਵੇਰੇ ਕੀ ਬੋਲ ਦਿੰਦਾ, ਸ਼ਾਮ ਨੂੰ ਕੀ ਬੋਲ ਦਿੰਦਾ।
ਹੈ।
ਮਜੀਠੀਆ ਨੂੰ ਕਾਹਦਾ ਕਲੀਅਰ ਕਰਦੇ ਫਿਰੀਏ ਯਾਰ, ਜ਼ਰੂਰੀ ਆ?
ਨਹੀਂ, ਤੁਸੀਂ ਤੁਸੀਂ ਨਹੀਂ ਮੀਡੀਆ ਨੂੰ ਨਹੀਂ।
ਉਹ ਨਹੀਂ ਨਹੀਂ ਯਾਰ, ਕੋਈ ਜ਼ਰੂਰੀ ਨਹੀਂ।
ਧਾਲੀਵਾਲ ਸਾਹਿਬ,
ਉਹ ਛੱਡੋ ਸਰ, ਕੋਈ ਗੱਲ ਨਹੀਂ।
ਧਾਲੀਵਾਲ ਸਾਹਿਬ, ਤੁਹਾਡੇ ਚਾਰ
ਸਾਡਾ
ਮਜੀਠੀਆ ਕੀ ਕਹਿੰਦਾ, ਕੀ ਨਹੀਂ ਕਹਿੰਦਾ, ਅਸੀਂ ਉਹਦੀ ਗੱਲ ਦਾ ਜਵਾਬ ਦੇਈਏ?
ਚਾਰ ਕੌਂਸਲਰ ਜਿਹੜੇ ਨੇ ਅਕਾਲੀ ਦਲ ਦੇ ਨੇ, ਤੁਹਾਡੇ ਫੇਵਰ 'ਚ ਨੇ।
ਨਾਲ ਬੈਠੇ ਹੁੰਦੇ ਹੁੰਦੇ ਨਾ।
ਸਰ, ਕੋਈ ਜ਼ਰੂਰੀ ਨਹੀਂ ਉਹਦੀ ਗੱਲ ਦਾ ਜਵਾਬ।
ਔਰ ਤੁਹਾਡੀ ਫੇਵਰ 'ਚ ਕਹਿੰਦੇ ਸੀ ਅਕਾਲੀ ਦਲ ਦੇ ਚਾਰ ਕੌਂਸਲਰ ਨੇ, ਉਹਨਾਂ ਨੇ ਸ਼ਾਮੀ ਪ੍ਰੈਸ ਕਾਨਫਰੰਸ ਕਰਤੀ ਵੀ ਕੋਈ ਫੇਵਰ ਨਹੀਂ ਕੀਤੀ।
ਉਹ ਕੋਈ ਗੱਲ ਨਹੀਂ, ਤੁਸੀਂ ਸਮਝਿਆ ਤਾਂ ਕਰੋ ਉਹਨਾਂ ਦੀਆਂ ਚਾਲਾਂ ਨੂੰ ਸਮਝਿਆ ਕਰੋ। ਸੋਨੀ ਨੂੰ ਤਾਂ ਕੁਝ ਕਰਨਾ ਉਹਨਾਂ ਨੇ, ਨਹੀਂ ਕਰਨਾ ਇਹਦੀ ਚਾਲ ਵੀ ਸਮਝਿਆ ਕਰੋ ਯਾਰ।
ਧਾਲੀਵਾਲ ਸਾਹਿਬ,
ਹਾਂ।
ਭੰਡਾਰੀ ਸਾਹਿਬ, ਭੰਡਾਰੀ ਸਾਹਿਬ, ਆਮ ਆਦਮੀ ਜਿੰਦਾਬਾਦ।
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ।
ਇਹਨਾਂ ਦਾ ਬਹੁਤੀ ਚਿੰਤਾ ਨਾ ਕਰੋ ਇਹਨਾਂ ਦੇ ਬਿਆਨਾਂ ਬੂਨਾਂ ਦੀ।
ਧਾਲੀਵਾਲ ਸਾਹਿਬ, ਤੁਹਾਡੇ ਸਾਹਿਬ ਤੁਹਾਡੇ
ਇਹ ਸਾਰੇ ਸਾਰੇ ਉਹ ਨੇ, ਸਾਰੇ ਉਹ ਨੇ, ਸੁਣੋ, ਸਾਰੇ ਉਹ ਨੇ ਜਿਹੜੇ ਬਿਨਾਂ ਮਤਲਬ ਜਿਹੜਾ ਪਾਣੀ ਤੋਂ ਮਛਲੀ ਵਾਂਗੂ ਇਹ ਤੜਫਦੇ ਫਿਰਦੇ।
ਰੁਕ ਜਾਓ ਰੰਜਨ ਜੀ, ਰੁਕ ਜਾਓ।
ਹੋਰ
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਤੁਹਾਡੇ ਹਲਕੇ ਦੇ ਵਿੱਚ ਇੱਕ ਅੱਠ ਸਾਲ ਦੇ ਬੱਚੇ ਦੀ ਮੌਤ ਹੋਈ ਹੈ ਕੁੱਤੇ ਦੇ। ਇਸ ਵੇਲੇ ਇਸ ਵੇਲੇ ਇੱਕ ਮਿੰਟ, ਮੇਰਾ ਸਵਾਲ ਪੂਰਾ ਹੋਣਾ।
ਕੋਈ ਗੱਲ
ਡੌਗਸ ਦਾ ਬਹੁਤ ਮਾੜਾ ਹਾਲ ਹੈ ਸਾਰੇ ਸ਼ਹਿਰ ਦੇ ਵਿੱਚ, ਕਿਸੇ ਇੱਕ ਬੰਦੇ ਨੂੰ ਤੁਸੀਂ ਪੁੱਛ ਕੇ ਵੇਖ ਲਓ, ਲੰਘਣਾ ਔਖਾ ਹੋ ਗਿਆ ਸ਼ਹਿਰ 'ਚ।
ਕੋਈ ਗੱਲ ਨਹੀਂ ਸਾਹਿਬ, ਅੱਜ ਹੀ ਅੱਜ ਹੀ ਹਾਊਸ ਬਣਿਆ, ਅੱਜ ਹੀ ਮੇਅਰ ਸਾਹਿਬ ਆਏ, ਜੋ ਸ਼ਹਿਰ ਦੇ ਵਿੱਚ ਕੰਮ ਰਹਿਣ ਵਾਲੇ ਸਾਰੇ ਪਹਿਲ ਦੇ ਆਧਾਰ ਤੇ ਕਰਦੇ। ਧੰਨਵਾਦ ਸਰ, ਸਭ ਦਾ ਧੰਨਵਾਦ।
ਧਾਲੀਵਾਲ ਸਾਹਿਬ, ਟ੍ਰੇਨ ਦਾ ਉਦਘਾਟਨ ਤੁਸੀਂ ਕੀਤਾ ਸੀ।
ਜੀ, ਹੋਰ ਵੀ ਬਹੁਤ ਸਾਰੇ ਸਾਥੀ ਜਿਹੜੇ ਆਏ ਨੇ। ਅੱਜ ਅਸੀਂ ਇਸ ਸ਼ੁਭ ਦਿਨ ਦੇ ਉੱਤੇ ਜਿਹੜੇ ਕਾਰਪੋਰੇਸ਼ਨ ਦੇ ਸਰਕਾਰ ਕੰਮ ਕਰਾਉਣਾ ਚਾਹੁੰਦੀ ਸੀ, ਲੇਕਿਨ ਤਕ- ਤਕਨੀਕੀ ਵਜ੍ਹਾ ਜਿਹੜੀ ਸੀਗੀ, ਅਸੀਂ ਮੱਤੇ ਨਹੀਂ ਸੀ ਪਾ ਸਕਦੇ, ਉਹਦੇ ਕਰਕੇ ਰੁਕਿਆ ਸੀ।
ਓ ਯਾਰ ਚੁੱਪ ਯਾਰ।
ਇਮੀਡੀਏਟਲੀ ਅੱਜ ਅਸੀਂ ਇਹ ਜਿਹੜਾ ਹੈ ਦਫ਼ਤਰ ਦੇ ਵਿੱਚ ਆਪਣਾ ਅਹੁਦਾ ਗ੍ਰਹਿਣ ਕਰਨ ਤੋਂ ਬਾਅਦ ਇਮੀਡੀਏਟਲੀ ਜਿਹੜੇ ਸ਼ਹਿਰ ਦੇ ਰੁਕੇ ਡਿਵੈਲਪਮੈਂਟ ਦੇ ਕੰਮ ਨੇ ਜਾਂ ਹੋਣ ਵਾਲੇ ਨੇ, ਇਮੀਡੀਏਟਲੀ ਦਿਨ ਰਾਤ ਇੱਕ ਕਰਕੇ ਅੰਮ੍ਰਿਤਸਰ ਸ਼ਹਿਰ ਦੀ ਜਿਹੜੀ ਹੈ ਡਿਵੈਲਪਮੈਂਟ ਜਿਹੜੀ ਹੈ ਚਾਰੇ ਪਾਸੇ ਚਾਰੇ ਤਰਫਾ ਜਿਹੜੀ ਹੈ ਕਰਾਂਗੇ। ਔਰ ਸਾਡੀਆਂ ਪਚਾਸੀ ਵਾਰਡਾਂ ਦੇ ਵਿੱਚੋਂ ਪਚਾਸੀ ਦੀਆਂ ਪਚਾਸੀ ਵਾਰਡਾਂ ਜਿਹੜੀਆਂ ਨੇ ਸਾਡੀਆਂ ਨੇ, ਕੋਈ ਆਪੋਜੀਸ਼ਨ ਨਹੀਂ। ਅਸੀਂ ਪਚਾਸੀ ਵਾਰਡਾਂ ਦੇ ਵਿੱਚ ਹੀ ਬਰਾਬਰ ਦਾ ਇਕਸੁਰਤਾ ਦੇ ਨਾਲ ਜਿਹੜੀ ਹੈ ਡਿਵੈਲਪਮੈਂਟ ਦੀ ਕਰਾਂਗੇ, ਪ੍ਰਣ ਕਰਦੇ ਹਾਂ। ਔਰ ਇਹ ਹੀ ਮੈਂ ਕਹਿਣਾ ਚਾਹੁੰਦਾ ਅੱਜ ਦੇ ਇਸ ਅਵਸਰ ਦੇ ਉੱਤੇ।
ਆਮ ਆਦਮੀ ਪਾਰਟੀ।